ਇਹ ਵੀ ਅਜੇ ਇੱਕ ਐਸਾ ਕੰਮ ਆ ਜਿਹੜਾ ਅਜੇ ਇੰਡੀਆ ਦੇ ਵਿੱਚ ਸਟਾਰਟ ਨਹੀਂ ਹੋਇਆ। ਉਸਾਰੀ ਤੇ ਆਪਣੇ ਇੰਡੀਆ ਦੇ ਵਿੱਚ ਆਪਾਂ ਕਹਿ ਲਈਏ ਪੰਦਰਾਂ ਤੋਂ ਵੀਹ ਲੱਖ ਰੁਪਈਆ ਉਸਾਰੀ ਦਾ ਖਰਚਾ ਬਸ ਮੈਕਸਿਮਮ। ਆਹ ਵੇਖੋ ਨਾ ਮੈਪ ਆ ਜਿੱਦਾਂ ਇੱਕ ਛੋਟੀ ਦੁਕਾਨ ਵੀ ਬਣਾਈ ਪਈ ਹੈ ਤੇ ਰੈਸਟੋਰੈਂਟ ਵੀ ਇੱਥੇ ਹੀ ਆ ਇਹਨਾਂ ਦਾ, ਬੱਚਿਆਂ ਦੇ ਖੇਡਣ ਵਾਸਤੇ ਬਣਾਇਆ ਵਾ ਹਨਾ।
ਵੀ ਕਿੰਨੀ ਫੈਸਿਲਿਟੀ ਆ ਇੱਥੇ। ਟਿਕਟਾਂ ਖਰੀਦਣ ਦੇ ਇੱਥੇ ਕਈ ਤਰੀਕੇ ਆ, ਆਪਾਂ WhatsApp ਦੇ ਥਰੂ ਥਰੂ ਖਰੀਦੀ ਆ। ਲਓ ਜੀ, ਪਹੁੰਚ ਚੁੱਕੇ ਆ venezia। ਆ ਇੱਥੇ ਲੋਕਲ ਦੀ ਲੋਕਲ ਲੈਂਗੁਏਜ ਨੂੰ venezia ਕਿਹਾ ਜਾਂਦਾ, ਬਾਕੀ ਪੂਰੀ ਦੁਨੀਆ ਨੂੰ Venice ਦੇ ਨਾਮ ਤੋਂ ਜਾਣਦੀ ਆ। ਇਹ ਲਓ ਜੀ, ਕੈਂਪਿੰਗ ਏਰੀਆ 'ਚ ਪਹੁੰਚ ਚੁੱਕੇ ਆ ਜੀ। ਦੇਖਦੇ ਆ ਕੀ ਹਿਸਾਬ ਕਿਤਾਬ ਬਣਦਾ ਉਰੇ। ਇਹ ਐਂਟਰੈਂਸ ਹੈ ਜੀ, maximum two person allowed.
Muy bien, muy bien.
Eso por noche. Eso es el número de la parcela. La parcela es la número quince.
Muy bien.
Te explico dónde ir.
Bien, vale.
Si queréis ir a Venecia, aquí hay una segunda salida.
Sí.
Tiene que cruzar la calle y el código para abrir la puerta dos cinco ocho y la flecha.
Bien. Ujú. Dos.
Vale, tiene puede pagar esto.
Ah, vale. Muy bien. Muy bien. ਅਸੀਂ ਤਾਂ ਆਈਡੀ ਸਾਰੀ ਡਿਟੇਲ ਉਹਨੇ ਭਰੀ ਨਹੀਂ, ਉਹਨੇ ਆਈਡੀ ਰੱਖ ਲਈ। ਉਹ ਕਹਿੰਦੀ ਵੀ ਉਹ ਤੁਸੀਂ ਆਈਡੀ ਰੱਖ ਲਈ ਉਹਨੇ ਵੀ ਪੈਸੇ ਨਹੀਂ ਉਹਨੇ ਲਏ, ਪੈਸੇ ਨਹੀਂ ਲਏ ਹਨਾ।
ਅੱਛਾ, ਆਈਡੀ ਰੱਖ ਲਈ ਉਹਨੇ। ਅੱਛਾ, ਤਾਂ ਤੁਹਾਡਾ I ਕਾਰਡ. ਅੱਛਾ, ਪੈਸੇ ਵੀ ਨਹੀਂ ਲਿੱਤੇ। ਅੱਛਾ, ਪੈਸੇ ਕੱਲ ਜਾਂਦੇ ਟਾਈਮ ਲੈਣੇ ਆ।
ਹਾਂ, ਉਹ ਕਹਿੰਦੀ ਕੱਲ ਨੂੰ ਤੁਸੀਂ ਜਦੋਂ ਫਿਰ ਜੀ ਕੁਝ ਨਹੀਂ, ਸਾਰਾ ਦੱਸਤਾ ਤੁਹਾਡੀ ਜਗ੍ਹਾ ਕਿੱਥੇ ਆ, ਪੰਦਰਾਂ ਨੰਬਰ ਆ, ਕਿੱਦਾਂ ਜਾਣਾ, this that ਹਨਾ, ਉਹ ਜਿਹਾ ਸਾਰੀ ਇਨਫੋਰਮੇਸ਼ਨ ਜੀ।
ਅੱਛਾ ਹਾਂ, ਅੱਛਾ,
ਤੇ ਕਿੱਥੇ ਅਹ, ਨਹਾਉਣ ਵਾਲਾ ਜੁਗਾੜ ਕਿੱਥੇ ਆ, ਜੇ ਤੁਸੀਂ ਵੈਨਿਸ ਜਾਣਾ ਵਾ।
ਵਾਈਫਾਈ ਦਾ ਪਾਸਵਰਡ ਕੀ ਹੈ?
ਉਹ ਨਹੀਂ ਆਪਾਂ ਉਹ ਉੱਥੇ ਹੋਣਾ ਪੇਪਰ ਤੇ ਲਿਖਿਆ ਹੁੰਦਾ।
ਹਾਂ ਹਾਂ ਹੈਗਾ, ਮੈਂ ਮੈਂ ਦੇਖ ਲਿਆ ਸੀ।
ਆਹੋ,
ਆ ਤੇ ਬੱਸ ਕਿੱਥੋਂ ਮਿਲਣੀ ਆ?
ਹਾਂ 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 ਹਾਂ
ਇਹ ਦੇਖੋ ਜੀ, ਆ ਯੂਰਪ ਦੇ ਅੰਦਰ ਬਹੁਤ ਕਮਾਲ ਦੀ ਗੱਲ ਇਹ ਹੈ ਵੀ ਇੱਥੇ ਆ, ਬਹੁਤ ਸੋਹਣਾ ਇਨਫਰਾਸਟ੍ਰਕਚਰ ਹੈ ਮੋਟਰ ਹੋਮ ਲਈ।
ਆਹ ਹੀ ਆ ਮੇਰੇ ਖਿਆਲ ਨਾਲ ਇਸ ਤਰ੍ਹਾਂ
ਜਿਹੜਾ ਸਾਡੀ ਇਹ ਗੱਡੀ ਹੈ, ਇਹਦਾ ਬਹੁਤ ਸੋਹਣਾ ਇਨਫਰਾਸਟ੍ਰਕਚਰ ਹੈ। ਤੇ ਘਰ ਭਾਜੀ ਆਪਾਂ ਇੱਥੇ ਵੀ ਸਟੇ ਕਰ ਸਕਦੇ ਹਾਂ?
ਹੈਂ। ਆਹ ਰੁਕਿਓ, ਆਪਾਂ ਇੱਧਰੋਂ ਜਾਣਾ ਸੀ ਰਿਸੈਪਸ਼ਨ ਤੋਂ। ਅਹ ਠੀਕ ਹੈ, ਪਹਿਲਾਂ ਆਉਂਦਾ ਆਹ ਅੱਠ ਨੰਬਰ ਇੱਧਰ ਨੂੰ ਆ ਹਨਾ। ਆ ਇਦਾਂ ਭਾਜੀ ਘਰ ਵੀ ਹੁੰਦੇ ਆ, ਤੁਸੀਂ ਛੋਟੀ ਗੱਡੀ ਜਾ ਸਕਦੇ ਆ, ਘਰ ਰੈਂਟ ਇਦਾਂ ਦਾ ਕਰ ਸਕਦੇ ਹਨਾ।
ਅੱਛਾ, ਇੱਥੇ ਦੇ ਏਰੀਏ 'ਚ ਉਹਦਾ ਕਿਰਾਇਆ ਅੱਡ ਹੁੰਦਾ ਹੋਣਾ।
ਹਾਂ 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 ਇਹ ਵੀ ਹੁੰਦਾ, ਉਹਦਾ ਕਿਰਾਇਆ ਥੋੜਾ ਜਿਹਾ ਜ਼ਿਆਦਾ ਹੁੰਦਾ ਹਨਾ ਕੰਪੈਰੀਟਿਵਲੀ ਉਹਦੇ।
ਅੱਛਾ, ਛੋਟੀ ਗੱਡੀ ਇੱਥੇ ਪਾਰਕ ਕਰਕੇ ਆਪਣਾ।
ਨਹੀਂ, ਉਹ ਆਹੋ, ਉਹ ਜਾਂ ਟੈਂਟ ਲੈ ਆਓ ਗੱਡੀ 'ਚ ਰੱਖ ਕੇ, ਸਮਝੇ?
ਅੱਛਾ ਅੱਛਾ ਅੱਛਾ,
ਤੁਸੀਂ ਟੈਂਟ ਵੀ ਲਿਆ ਸਕਦੇ ਗੱਡੀ 'ਚ ਰੱਖ ਆਪਣਾ ਲਿਆ ਕੇ ਤੇ ਗੱਡੀ ਪਾਰਕ ਕਰਕੇ ਨਾਲ ਟੈਂਟ ਕੱਢ ਲਓ। ਇਦਾਂ ਵੀ ਬਹੁਤ ਲੋਕ ਕਰਦੇ ਆ ਨਾ।
ਓਕੇ ਓਕੇ। ਆ ਬਿਜਲੀ ਦੇ ਕਨੈਕਸ਼ਨ ਹੈ ਜੀ, ਦੇਖੋ।
ਹਾਂ,
ਆਪਾਂ ਸਾਰੇ ਸਾਰਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਕੀ ਹਿਸਾਬ ਕਿਤਾਬ ਰਹਿੰਦਾ ਜੀ ਇੱਥੇ।
ਤੇਰਾਂ
ਸਾਰੇ ਲੋਕਾਂ ਨੇ ਗੱਡੀਆਂ ਪਾਰਕ ਲਾ ਰੱਖੀਆਂ ਜੀ ਇੱਥੇ, ਸਾਰੇ ਲੋਕਾਂ ਨੇ।
ਤੇਰਾਂ ਆ ਹੈਗਾ ਜੀ ਪੰਦਰਾਂ ਆਪਣੇ ਆਪ।
ਆਪਣਾ ਪੰਦਰਾਂ ਨੰਬਰ ਹੈ।
ਹਾਂ,
ਇਹ ਆ ਗਈ ਜੀ ਸਾਡੀ ਪਾਰਕਿੰਗ। ਬਹੁਤ ਸੋਹਣਾ ਬਣਾ ਰੱਖਿਆ ਬੂਟੇ ਬਾਟੇ ਲਾ ਕੇ ਇੱਕਦਮ। ਦੇਖੋ, ਕਈ ਬੰਦਿਆਂ ਕੋਲ ਟਰਾਲੀ ਜੀ ਵੀ ਹੁੰਦੀ ਹੈ ਵੀ ਗੱਡੀ ਵੱਡੀ ਹੁੰਦੀ ਹੈ ਪਿੱਕਾ ਟਾਈਪ ਤੇ ਪਿੱਛੇ ਟਰਾਲੀ ਟਾਈਪ ਲਾ ਲੈਂਦੇ ਨੇ। ਉਹ ਸਿਸਟਮ ਕਾਮਯਾਬ ਹੈ ਭਾਜੀ, ਹੈ ਨਾ, ਇਕੱਲੇ ਦੇ ਇੱਕ ਜਾਂ ਦੋ ਬੰਦੇ ਵਾਸਤੇ, ਹੈ ਨਾ।
ਹਾਂ, ਉਹ ਵੀ ਵਧੀਆ।
ਉਤਰ ਕੇ ਲਵਾਵਾਂ?
ਹਾਂ, ਨਹੀਂ ਨਹੀਂ ਨਹੀਂ, ਲੋੜ ਹੀ ਨਹੀਂ।
ਸਹੀ ਹੈ। ਇਹ ਦੇਖੋ ਭਾਈ, ਸਾਰੀ ਦੁਨੀਆ ਇੱਥੇ ਐਵੇਂ ਹੀ ਕਰਦੀ ਹੈ। ਇਹ ਇੱਥੇ ਟ੍ਰੈਂਡ ਬਹੁਤ ਤਗੜਾ, ਮਤਲਬ ਦੁਨੀਆ 'ਚ ਆਈਨਾ ਲੈ ਕੇ ਆਏ ਹੋਣ ਅਮਰੀਕਨ ਦੇ।
ਇਹ ਅਜੇ ਆਪਣੇ ਇੰਡੀਆ ਦੇ ਬਾਹਰ ਬਹੁਤ ਸਾਰੇ ਕੰਮ ਆ ਜਿਹੜੇ ਬਾਹਰ ਹੁੰਦੇ ਸੀ ਤੇ ਬਾਅਦ ਚ ਇੰਡੀਆ 'ਚ ਗਏ ਤੇ ਉਹ ਬਹੁਤ ਸਕਸੈਸਫੁਲ ਹੋਏ। ਇਹ ਵੀ ਅਜੇ ਇੱਕ ਐਸਾ ਕੰਮ ਆ ਜਿਹੜਾ ਅਜੇ ਇੰਡੀਆ ਦੇ ਵਿੱਚ ਸਟਾਰਟ ਨਹੀਂ ਹੋਇਆ। ਜੇ ਜਿਹੜੇ ਇਹਦੇ 'ਚ ਅਰਲੀ ਵੜ ਜਾਣਗੇ, ਕਿਉਂਕਿ ਆਪਣੇ ਲੋਕਾਂ ਕੋਲ ਹੌਲੀ ਹੌਲੀ ਪੈਸਾ ਆਉਣਾ, ਸਾਰੀਆਂ ਚੀਜ਼ਾਂ ਆਉਣੀਆਂ ਵਾ, ਤੇ ਬਾਅਦ ਦੇ ਵਿੱਚ ਕੈਂਪਿੰਗ ਗਰਾਊਂਡਾਂ ਬਣਨੀਆਂ ਇੰਡੀਆ ਦੇ ਵਿੱਚ ਵੀ।
ਨਹੀਂ ਹੋਇਆ। ਹਾਂ, ਹੈ ਹੀ ਆ ਬਹੁਤ ਸਾਰੇ ਬੰਦੇ। ਟੂਰਿਜ਼ਮ ਹੈ, ਇੰਟਰਨਲ ਇੰਡੀਆ ਦਾ ਟੂਰਿਜ਼ਮ ਬਹੁਤ ਹੈ, ਬਹੁਤ ਹੈ।
ਹਾਂ, ਇੰਟਰਨਲ, ਹਾਂ ਹਾਂ। ਹੁਣ ਆਹੀ ਚੀਜ਼ ਤੁਸੀਂ ਇਹੋ ਜਿਹੀਆਂ ਜਦੋਂ ਗੱਡੀਆਂ ਬਣ ਗਈਆਂ, ਤੁਹਾਨੂੰ ਸਭ ਤੋਂ ਪਹਿਲਾਂ ਅੱਜ ਕੱਲ੍ਹ ਪੈਲੀ ਲੈ ਲੈਣੀ ਚਾਹੀਦੀ ਆ ਸ਼ਿਮਲੇ ਵਾਲੀ ਸਾਈਡ,
ਅ, ਪਿੰਡ ਸ਼ਹਿਰ ਤੋਂ ਦੂਰ, ਮਨਾਲੀ ਦੇ ਨੇੜੇ।
ਸ਼ਹਿਰ ਤੋਂ ਥੋੜੀ ਦੂਰ ਇਹ ਪੈਲੀ ਲੈ ਲਓ ਹਨਾ, ਕਿਉਂਕਿ ਇਹ ਇਹ ਗੱਡੀਆਂ ਆਉਣੀਆਂ ਇੰਡੀਆ ਦੇ ਵਿੱਚ।
ਹਾਂ, ਅੰਮ੍ਰਿਤਸਰ ਤੋਂ ਬਾਹਰ ਬਾਹਰ ਲੈ ਲਓ ਜੀ।
ਹਾਂ, ਅੰਮ੍ਰਿਤਸਰ ਤੋਂ ਬਾਹਰ ਲੈ ਲਓ ਹਨਾ, ਜਿੱਥੇ ਪਾਰਕ ਕਰ।
ਹਾਂ,
ਹਾਂ, ਇਹ ਕੰਮ ਜੇ ਹੋਣੇ ਆ ਭਾਜੀ। ਕੋਈ ਨਹੀਂ, ਇੱਥੇ ਕੋਈ ਕੰਸਟਰਕਸ਼ਨ ਨਹੀਂ ਹੋਈ
ਕੁਛ ਨਹੀਂ, ਬਸ ਦਰਖਤ ਲੱਗੇ ਹੋਏ ਆ ਬਸ।
ਹਨਾ। ਜਗ੍ਹਾ ਵਾ, ਜਗ੍ਹਾ ਡਿਵਾਈਡ ਕੀਤੀ ਪਈ ਹੈ, ਬੱਤੀ ਦੇ ਕਨੈਕਸ਼ਨ ਦਿੱਤੇ ਪਏ ਆ ਤੇ ਪੰਜ ਸੱਤ ਕਾਮਨ ਜਗ੍ਹਾ ਬਣਾਈਆਂ ਸ਼ਾਵਰ ਵਾਸਤੇ, ਟੋਇਲਟਾਂ ਵਾਸਤੇ।
ਬਿਲਕੁਲ।
ਉਸਾਰੀ ਤੇ ਆਪਣੇ ਇੰਡੀਆ ਦੇ ਵਿੱਚ ਆਪਾਂ ਕਹਿ ਲਈਏ ਪੰਦਰਾਂ ਤੋਂ ਵੀਹ ਲੱਖ ਰੁਪਈਆ ਉਸਾਰੀ ਦਾ ਖਰਚਾ ਬਸ ਮੈਕਸਿਮਮ, ਤੇ ਜਗ੍ਹਾ ਦਾ ਖਰਚਾ, ਬਾਅਦ ਵਿੱਚ ਕਿਰਾਇਆ।
ਤੇ ਸਾਡੇ ਤੋਂ ਇੱਕ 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 ਰਾਤ ਦਾ ਰੈਂਟ ਕਿੰਨਾ ਇਹਦਾ? ਅਠਾਈ ਅਠਾਈ ਯੂਰੋ, ਅਠਾਈ ਸੌ, ਪੰਦਰਾਂ ਹਜ਼ਾਰ ਹਜ਼ਾਰ ਪੰਦਰਾਂ ਸੌ ਤੋਂ ਵਾਧੂ ਭਾਜੀ, ਪੰਦਰਾਂ ਦੋ ਹਜ਼ਾਰ।
ਅਠਾਈ, ਹਾਂ। ਇੰਡੀਆ ਦੇ ਵਿੱਚ ਵੀ ਆਪਣੇ ਪੰਦਰਾਂ ਸੌ ਦੋ ਹਜ਼ਾਰ ਰੁਪਈਆ ਆਰਾਮ ਨਾਲ ਲੋਕਾਂ ਨੇ ਦਿਆ ਦਿਆ ਕਰ। ਹਾਂ, ਗੱਲ ਆ ਵੀ ਇਹ ਵਨ ਟਾਈਮ ਇਨਵੈਸਟਮੈਂਟ ਆ,
ਹਾਂ, ਤੇ ਕੋਈ ਸਰਵਿਸ ਵੀ ਐਕਸਟਰਾ ਵੀ ਨਹੀਂ ਦੇਣੀ ਇਹਨੇ।
ਕੋਈ ਸਰਵਿਸ ਨਹੀਂ ਇਹਨਾਂ ਨੂੰ। ਕਿਹੜਾ ਤੁਸੀਂ ਆ ਲਿਆ ਕੇ ਇਹਨਾਂ ਨੂੰ ਫੂਡ ਦੇਣਾ, ਕੁਛ ਕਰਨਾ ਹਨਾ।
ਹਾਂ
ਉਹਦੇ ਵਿੱਚ ਹੀ ਤੁਸੀਂ ਆਪਣਾ ਇੱਕ ਭਾਵੇਂ ਰੈਸਟੋਰੈਂਟ ਖੋਲ ਲਓ, ਇਹਨਾਂ ਨੇ ਉੱਥੋਂ ਆ ਕੇ ਵੀ ਖਾ ਲੈਣਾ, ਰੈਸਟੋਰੈਂਟ ਵੀ ਚੱਲ ਜਾਣਾ ਤੁਹਾਡਾ ਆਪਣਾ, ਸ਼ਾਪ ਖੋਲ ਲਓ, ਕੁਛ ਦਿਸ ਦੈਟ.
ਹਾਂ, ਸ਼ੋਪ ਖੋਲ ਲਓ ਕੋਈ।
ਵਧੀਆ ਕੰਮ ਆ।
ਤੇ ਹੋਟਲ ਵੀ ਤਾਂ ਹੈ ਬਣਾ, ਇੱਕ ਕਿਸਮ ਦਾ ਹੋਟਲ ਵੀ ਹੈਗਾ ਹੀ ਅੰਦਰ।
ਹਾਂ ਹਾਂ, ਸਾਰਾ ਉਹਨਾਂ ਨੇ ਆਹ ਵੇਖ, ਉਹਨਾਂ ਨੇ ਦੱਸਿਆ ਹੋਇਆ। ਹੁਣ ਆਹ ਵੇਖੋ ਨਾ ਮੈਪ ਆ ਜਿੱਦਾਂ ਹੁਣ ਆਹ ਉਹਨਾਂ ਨੇ ਸਾਰਾ ਦੱਸਿਆ ਵਾ।
ਵੀ ਕਿੰਨੀ ਫੈਸਿਲਿਟੀ ਹੈ ਇੱਥੇ।
ਅਹ ਆਪਾਂ ਕਿੱਧਰ- ਹਾਂ, ਆਹ ਵੇਖੋ, ਆ ਉਹਨਾਂ ਆ ਵੇਖ ਲਓ ਨਾ, ਉਹਨਾਂ ਨੇ ਇੱਕ ਛੋਟੀ ਦੁਕਾਨ ਵੀ ਬਣਾਈ ਪਈ ਹੈ ਜੇ ਤੁਸੀਂ ਕੁਝ ਬਾਏ ਕਰਨਾ ਹਨਾ, ਸ਼ਾਪਿੰਗ ਵਗੈਰਾ ਕਰਨ ਵਾਸਤੇ।
ਹਾਂ, Venezia ਕੈਂਪਿੰਗ ਵਿਲੇਜ। ਹਾਂ, ਸ਼ਾਪਿੰਗ ਸ਼ਾਪਿੰਗ
ਹਾਂ, ਸਾਰਾ ਕੁਛ ਹੀ ਆ। ਆਹ ਨਾਲ ਆ ਬਣਾਇਆ ਇਹ ਰੈਸਟੋਰੈਂਟ ਵੀ ਇੱਥੇ ਹੀ ਆ ਇਹਨਾਂ ਦਾ, ਜੇ ਤੁਸੀਂ ਮੁੱਲ ਖਾਣਾ ਕੁਛ ਤੇ ਹਨਾ।
ਬਿਲਕੁਲ।
ਫਿਰ ਆਹ ਬੱਚਿਆਂ ਦੇ ਆ ਖੇਡਣ ਵਾਸਤੇ ਬਣਾਇਆ ਵਾ ਹਨਾ। ਆ ਪੂਲ ਆ, ਉਹਨੇ ਕਾਂਟਾ ਮਾਰਤਾ ਵੀ ਹੁਣ ਠੰਡ ਆ, ਠੰਡ 'ਚ ਪੂਲ ਬੰਦ ਆ ਹਨਾ, ਵੀ ਉਦਾਂ।
ਹਾਂ
ਹਾਂ, ਫਿਰ ਆਹ ਸਾਰੇ ਆ ਵੇਖੋ ਟੋਇਲਟਾਂ, ਸ਼ਾਵਰ ਵਗੈਰਾ।
ਹਾਂ, ਤੇ ਆ ਪਾਸਵਰਡ ਦਾ ਕਾਹਦਾ ਦਿੱਤਾ ਉਹਨੇ ਭਾਜੀ?
ਇਹ ਪਾਸਵਰਡ ਇਧਰੋਂ ਦੀ ਸ- ਹੈਗਾ ਵਾ ਐਗਜ਼ਿਟ ਤੇ ਉਹਦਾ ਗੇਟ ਦਾ ਪਾਸਵਰਡ ਵੀ ਦੱਸ ਦਿੰਦੇ ਨਾ ਵੀ ਜਿਨ੍ਹਾਂ ਨੇ ਐਂਟਰੀ ਕਰਨੀ ਆ, ਵੀ ਕੋਈ ਵੀ ਨਾ ਅੰਦਰ ਵੜਿਆ ਫਿਰੇ। ਗੇਟ ਤੇ ਤੁਸੀਂ ਪਾਸਵਰਡ ਮਾਰੋ ਤੇ ਅਹ, ਚੱਲ ਜਾਓ ਹਨਾ ਅੰਦਰ ਬਾਹਰ।
ਹਾਂ, ਇਹ okay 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 okay.
ਹਾਂ, ਇਦਾਂ। ਹੂੰ
ਆ ਤੁਹਾਨੂੰ ਦਿਖਾਉਣਾ ਇੱਕ ਚੀਜ਼ ਆ ਬਾਈ, ਦੇਖੋ ਸਾਈਕਲ ਤੇ ਆਇਆ, ਸਾਈਕਲ ਬਾਈ ਨੇ ਪਾਰਕ ਲਾਤਾ।
ਹੂੰ। ਹਾਂ, ਆ ਇਹ ਇਹ ਵੀ ਹੈ ਸਾਈਕਲ, ਆਪਾਂ ਜਿੱਦਾਂ ਆਪਾਂ ਟੰਗੇ ਹੁੰਦੇ ਪਿੱਛੇ ਸਾਈਕਲ ਦੋ, ਤੇ ਆਪਾਂ ਨੂੰ ਕਿੱਡਾ ਸੌਖਾ, ਆਪਾਂ ਹੁਣੇ ਝੱਡਾ ਤੇ ਸਾਏ।
ਹਾਂ ਹਾਂ, ਸਾਈਕਲ ਸਾਈਕਲ ਦਾ ਮੈਂ ਤੁਹਾਨੂੰ ਮੈਂ ਤੁਸੀਂ ਕਈ ਵਾਰੀ ਮਿਸ ਕਰ ਲਿਆ ਸਾਈਕਲ ਨੂੰ।
ਹਾਂ ਹਾਂ,
ਸਾਈਕਲ ਵਾਲਾ ਕੰਮ ਤੁਹਾਡਾ ਬਣ ਜਾਣਾ ਬ
ਸਾਈਕਲ ਆਹੋ ਏਦਾਂ ਬਸ ਕਰੇ ਹੁਣੇ ਸਾਈਕਲ ਤੇ ਘੁੰਮ ਫਿਰ ਆਇਆ ਵਾ, ਇਹਨੇ ਹੁਣ ਟੰਗਣਾ, ਇਹਨੇ ਹੁਣ ਚੱਲ ਜੂਗਾ।
ਹਾਂ, ਥੋੜਾ, ਹਾਂ ਸਹੀ।
ਹਾਂ।
ਚਲੋ ਜੀ, ਆਪਾਂ ਵੀ ਘੁੰਮਦੇ ਆ। ਆਪਾਂ ਚਾਹੁੰਦੇ ਆ ਵੀ ਆਪਾਂ ਅੱਜ ਵੈਨਿਸ ਘੁੰਮ ਲਈਏ ਤਾਂ ਕਿ ਸਵੇਰੇ ਆਪਾਂ ਇੱਥੋਂ ਚਾਲੇ ਪਾ ਦਈਏ।
ਹੂੰ ਯੇ।
ਲਓ ਜੀ, ਕੈਂਪਿੰਗ ਗਰਾਊਂਡ ਦੇ ਦੇਖੋ, ਬਹੁਤ ਵਧੀਆ ਇਨਫਰਾਸਟ੍ਰਕਚਰ, ਬਹੁਤ ਹੀ ਸ਼ਾਨਦਾਰ। ਇੰਡੀਆ 'ਚ ਜੇ ਤੁਸੀਂ ਕੋਈ ਬਿਜ਼ਨਸ ਕਰਨਾ ਚਾਹੁੰਦੇ ਹੋ, ਉਹਦੇ ਲਈ ਬੈਸਟ ਚੀਜ਼ ਹੈ ਜੀ। ਇਹਨਾਂ ਨੇ ਇੱਦਾਂ ਇੱਦਾਂ ਦੇ ਕਰਕੇ ਪਾਰਕਿੰਗ ਏਰੀਆ, ਬਿਜਲੀ ਦੀ ਸੁਵਿਧਾ ਬਸ, ਤੇ ਸ਼ਾਵਰ, ਹਾਂ ਮਤਲਬ ਨਹਾਉਣ ਦੀ ਥਾਂ ਤੇ ਪਖਾਨੇ, ਇੱਦਾਂ ਦੀ ਚੀਜ਼ਾਂ ਇੱਥੇ ਨੇ।
ਹਾਂ ਹਾਂ ਕਿਆ ਵਾ, ਹੁਣ ਵੇਖੋ ਮਹੀਨੇ ਕੁ ਦੇ ਵਿੱਚ ਵੀ ਪਰਮਿਟ ਪਰਮਿਟ ਆ ਜਾਣ, ਬਾਅਦ ਚ ਗੇਟਾਂ ਦਾ ਹੀ ਹੈ ਹਨਾ। ਹਾਂ,
ਇਹ ਭਾਂਡੇ ਧੋਣ ਲਈ, ਕੱਪੜੇ ਧੋਣ ਲਈ, ਇਹ ਟਾਇਲਟ ਹੈ। ਇਹ ਵਾਸ਼ਰੂਮ ਨੇ ਜੀ, ਬਹੁਤ ਸੋਹਣੇ ਵਾਸ਼ਰੂਮ, ਬਹੁਤ ਹੀ ਜ਼ਿਆਦਾ ਸੋਹਣੇ, ਅਮੇਜ਼ਿੰਗ। ਲਓ ਜੀ, ਗੱਡੀ ਪਾਰਕ ਲਾ ਕੇ ਆਪਾਂ ਹੁਣ ਚੱਲੇ ਆਂ ਜੀ ਆ ਬੱਸ ਸਟੈਂਡ ਦੇ ਵੱਲ। ਆ ਇੱਥੋਂ ਬੱਸ ਲੈ ਕੇ ਮੇਨ ਏਰੀਏ 'ਚ ਜਾਵਾਂਗੇ। ਦੇਖੋ ਜੀ, ਟੈਸਲਾ ਦੀ ਗੱਡੀ ਵੀ ਦਿਸਦੀ ਆ ਇੱਥੇ, ਹਰ ਤਰੀਕੇ ਦੀ ਗੱਡੀ ਦਿਸਦੀ ਆ। ਕਾਫੀ ਜ਼ਿਆਦਾ ਟੂਰਿਸਟ ਆਉਂਦੇ ਆ ਇੱਥੇ ਇਸ ਸ਼ਹਿਰ 'ਚ। ਦੇਖਦੇ ਆ ਬਾਈ ਕਿੱਦਾਂ ਦਾ ਰਿਸਪੌਂਸ ਰਹਿੰਦਾ। ਲਓ ਜੀ, ਬੱਸ ਸਟੈਂਡ ਤੇ ਪਹੁੰਚੇ ਸੀ। ਬਹੁਤ ਜ਼ਿਆਦਾ ਖੱਜਲ ਖੁਆਰੀ ਕਰਕੇ ਆਪਾਂ ਟਿਕਟ ਖਰੀਦੀ ਆ ਨੌ ਯੂਰੋ ਦੀ, ਤਕਰੀਬਨ ਇੰਡੀਆ ਦੇ ਹਜ਼ਾਰ ਨੌ ਸੌ ਰੁਪਏ ਦੀ। ਟਿਕਟਾਂ ਖਰੀਦਣ ਦੇ ਇੱਥੇ ਕਈ ਤਰੀਕੇ ਆ। ਆਪਾਂ WhatsApp ਦੇ ਥਰੂ ਖਰੀਦੀ ਆ, ਐਪ ਦੇ ਥਰੂ ਵੀ ਖਰੀਦ ਸਕਦੇ ਆ। ਪਹਿਲੀ ਵਾਰ WhatsApp ਦਾ ਟਿਕਟ ਖਰੀਦੀ। Venice, venezia। ਹਾਂ, ਆਪਾਂ ਜੀ ਇੱਥੋਂ ਲਵਾਂਗੇ ਫੇਰੀ। ਪਹਿਲਾ ਇੰਪ੍ਰੈਸ਼ਨ ਬਹੁਤ ਸੋਹਣਾ, ਬਹੁਤ ਹੀ ਸੋਹਣਾ ਯਾਰ ਵੈਨਿਸ। ਭਾਜੀ ਗੱਲਬਾਤ ਹੈ ਨਾ। ਆਏ ਲੋ ਜੀ, ਬੱਸ ਸਟੇਸ਼ਨ ਤੋਂ ਬਾਅਦ ਆਪਾਂ ਆ ਗਏ ਫੇਰੀ ਸਟੇਸ਼ਨ ਤੇ। ਫੇਰੀ ਸਟੇਸ਼ਨ ਤੇ ਆਪਾਂ ਨੇ ਜਾਣਾ ਹੁਣ ਇੱਕ ਨੰਬਰ ਫੇਰੀ ਤੇ। ਇੱਕ ਨੰਬਰ ਫੇਰੀ ਦੇਖੋ ਭਾਜੀ ਕਿੱਥੇ ਆ, ਪੱਕੀ ਗੱਲ ਹੈ?
ਆ ਅੰਦਰ ਲਿਖਿਆ ਤਾਂ ਹੈਗਾ ਵਾ।
ਹਾਂ, ਇਹ ਟੈਕਸੀ ਹੈ ਜੀ ਇੱਥੇ ਦੀ ਟੈਕਸੀ। ਲਓ ਜੀ,
ਔਰ
ਲਓ ਜੀ, ਜੇ ਇਸ 'ਚ ਸਫ਼ਰ ਕਰਨਾ ਅੱਧੇ ਘੰਟੇ ਦੇ ਭਾਜੀ ਕਿੰਨੇ ਆ? ਨੱਬੇ ਯੂਰੋ। ਨੱਬੇ ਯੂਰੋ ਹੋ ਗਏ ਇੰਡੀਆ ਦਾ ਅਠਾਸੀ ਸੌ, ਅੱਠ ਜਗ੍ਹਾ ਅੱਠ ਹਜ਼ਾਰ ਰੁਪਇਆ, ਅੱਠ ਸਾਢੇ ਅੱਠ ਹਜ਼ਾਰ ਰੁਪਇਆ। ਆਹ ਦੇਖੋ ਭਾਜੀ ਵਲੌਗਿੰਗ ਵਾਸਤੇ ਇਹ ਤਾਂ ਮਹਿੰਗਾ ਭਾਜੀ, ਇਹਦੀ ਹਿਸਟਰੀ
ਹਾਂ, ਚਲੋ। ਪ੍ਰਾਈਮ ਲੋਕੇਸ਼ਨਾਂ ਦੇ ਰੈਸਟੋਰੈਂਟ ਵਗੈਰਾ ਨਾ ਇਹ ਬਾਲੇ।
ਬਹੁਤ ਮਹਿੰਗੇ ਹੁੰਦੇ। ਇਹ ਲੋਕੇਸ਼ਨ ਬਹੁਤ ਮਸ਼ਹੂਰ ਲੋਕੇਸ਼ਨ ਹੈ ਜੀ। ਦੇਖੋ ਲੋਕ ਕਮਲੇ ਹੋ ਚੁੱਕੇ ਆ ਜੀ, ਕਮਲੇ ਨਾਲ ਆਪਾਂ ਵੀ ਕਮਲੇ ਹੀ ਹੋਣਾ। ਚੱਲੀਏ ਭਾਜੀ ਕਮਲੇ ਹੋਣ। ਕੀ ਗੱਲਬਾਤ ਹੈ, ਗੇੜਾ ਤਾਂ ਮੈਂ ਗੇੜਾ ਕੱਢ ਕੇ ਆਉਂਦੇ ਆ।